ਦੁਖ ਮੇਟਣ। ਦੀਨ ਦੁਨੀਆ ਦੇ ਪਾਤਸ਼ਾਹ, ਸਰਵਰੇ ਕਾਇਨਾਤ, ਤਖਤ ਚਵਰ ਛਤਰ ਦੇ ਮਾਲਕ, ਰੂਹਾਨੀਅਤ ਦੇ ਮੁਜੱਸਮੇ ਸ਼ਬਦ ਅਵਤਾਰ, ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾਤਾਰ ਪਿਤਾ ਜੀ, ਤਿਨਾਂ ਦੀ ਮੁਕੱਦਸ ਬਾਰਗਾਹ ਦੇ ਅੰਦਰ ਅਤੇ ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ, ਤਿਨਾਂ ਦੇ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਅਸਥਾਨ ਤੇ ਸੰਧਿਆ ਤੋਂ ਰਾਤਰੀ ਦੇ ਵਿਸ਼ੇਸ਼ ਦੀਵਾਨਾਂ ਦੀਆਂ ਹਾਜ਼ਰੀਆਂ ਭਰਦੇ ਹੋਏ ਔਰ ਆਪਣੇ ਜੀਵਨ ਦੀਆਂ ਘੜੀਆਂ ਨੂੰ ਗੁਰੂ ਲੇਖੇ ਲਾਉਣ ਦਾ ਇੱਕ ਸਫਲ ਯਤਨ ਕਰ ਰਹੇ ਗੁਰੂ ਪਿਆਰੇ ਗੁਰੂ ਸਵਾਰੇ ਖਾਲਸਾ ਜੀ, ਕੋਟਾਨ ਕੋਟ ਸ਼ੁਕਰ ਹੈ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਆਪ ਤਰਸ ਕਰਕੇ, ਮਿਹਰਾਮਤ ਕਰਕੇ ਆਪਣੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰਨ ਦਾ ਬਲ ਸੁਭਾਗ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਤਿਨਾਂ ਦੀ ਮੁਕੱਦਸ ਗੁਰਬਾਣੀ ਦਾ ਸਿਮਰਨ ਕਰੀਏ ਤੇ ਹਜ਼ੂਰ ਪਾਵਨ ਗੁਰਬਾਣੀ ਵਿੱਚ ਸਾਨੂੰ ਬਹੁਤ ਪ੍ਰੇਮ ਦੇ ਨਾਲ ਸੰਗਤ ਦੀ ਮਹਾਨਤਾ ਨੂੰ ਦੱਸਦੇ ਹਨ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਅੰਦਰ ਪੰਦਰਾਂ ਭਗਤ ਸਾਹਿਬਾਨਾਂ ਦੀ ਬਾਣੀ ਦਰਜ ਹੈ। ਉਹਨਾਂ ਪੰਦਰਾਂ ਭਗਤ ਸਾਹਿਬਾਨਾਂ ਦੇ ਵਿੱਚੋਂ ਇੱਕ ਭਗਤ ਹੋਏ ਨੇ ਜਿਨ੍ਹਾਂ ਦਾ ਨਾਮ ਹੈ ਭਗਤ ਸੂਰਦਾਸ ਜੀ।
ਇਤਿਹਾਸ ਦੇ ਨਾਲ ਪ੍ਰੇਮ ਰੱਖਣ ਵਾਲੀ ਸੰਗਤ ਜਾਣਦੀ ਹੈ ਕਿ ਭਗਤ ਸੂਰਦਾਸ ਜੀ ਉਹ ਬਲਾਈਂਡ ਸਨ, ਉਹਨਾਂ ਨੂੰ ਅੱਖਾਂ ਤੋਂ ਨਹੀਂ ਸੀ ਦਿਸਦਾ। ਉਹਨਾਂ ਦੀ ਕੇਵਲ ਇੱਕ ਪੰਕਤੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਦਰਜ ਹੈ, ਕੇਵਲ ਇੱਕ ਪੰਕਤੀ। ਬੇਸ਼ੱਕ ਉਹਨਾਂ ਨੂੰ ਅੱਖਾਂ ਤੋਂ ਨਹੀਂ ਸੀ ਦਿਸਦਾ, ਪਰ ਸੰਗਤ ਦੇ ਵਾਸਤੇ, ਸੰਗਤ ਦੇ ਪ੍ਰਤੀ ਮਨ ਵਿੱਚ ਇੰਨੀ ਸ਼ਰਧਾ, ਇੰਨੀ ਭਾਵਨਾ ਸੀ ਕਿ ਜਦੋਂ ਕਿਤੇ ਪਤਾ ਲੱਗਣਾ ਵੀ ਪਿੰਡ ਵਿੱਚ, ਸ਼ਹਿਰ ਦੇ ਵਿੱਚ ਉਹ ਰੱਬ ਦੀ ਗੱਲ ਕਰਨ ਵਾਲੇ ਕੋਈ ਸਾਧੂ ਜਨ, ਕੀਰਤਨ ਕਥਾ ਕਰਨ ਵਾਲੇ ਕੋਈ ਗੁਰਮੁਖ ਜਨ ਆਏ ਨੇ ਨਾ, ਹੱਥ ਵਿੱਚ ਡਾਂਗ ਲੈ ਲੈਣੀ, ਹੱਥ ਵਿੱਚ ਡੰਗੂਰੀ ਲੈ ਲੈਣੀ, ਸੋਟਾ ਲੈ ਲੈਣਾ ਤੇ ਆਸਰੇ ਦੇ ਨਾਲ ਡਿੱਗਦਿਆਂ ਢਹਿੰਦਿਆਂ ਡਿੱਗਦਿਆਂ ਢਹਿੰਦਿਆਂ ਸੰਗਤ ਵਿੱਚ ਪਹੁੰਚ ਜਾਣਾ। ਤੇ ਜਦੋਂ ਸੰਗਤ ਵਿੱਚ ਜਾਣਾ ਤੇ ਸਭ ਤੋਂ ਅੱਗੇ ਹੋ ਕੇ ਬਹਿਣਾ, ਸਭ ਤੋਂ ਅੱਗੇ ਹੋ ਕੇ। ਕਿਸੇ ਅਸ਼ਰਧਕ ਜੇ ਮਨੁੱਖ ਨੇ ਇੱਕ ਦਿਨ ਸਵਾਲ ਕਰ ਦਿੱਤਾ ਤੇ ਆਖਣ ਲੱਗੇ, ਸੂਰਦਾਸ, ਬੰਦਾ ਸੰਗਤ ਵਿੱਚ ਆ ਕੇ ਸਭ ਤੋਂ ਅੱਗੇ ਇਸ ਕਰਕੇ ਬਹਿੰਦਾ ਵੀ ਉਹਨੂੰ ਗੁਰੂ ਦੇ ਦਰਸ਼ਨ ਹੋ ਜਾਣ, ਉਹਨੂੰ ਕਥਾ ਕੀਰਤਨ ਕਰਨ ਵਾਲੇ ਦੇ ਦਰਸ਼ਨ ਹੋ ਜਾਣ। ਤੇ ਸੂਰਦਾਸ ਤੈਨੂੰ ਤੇ ਅੱਖਾਂ ਤੋਂ ਦਿਸਦਾ ਹੀ ਨਹੀਂ, ਤੇ ਤੂੰ ਭਾਵੇਂ ਅੱਗੇ ਬਹਿ ਭਾਵੇਂ ਪਿੱਛੇ ਬਹਿ, ਤੈਨੂੰ ਕੀ ਫਰਕ ਪੈਣ ਲੱਗਾ। ਵੇਖੋ, ਜੋੜਨ ਵਾਲੇ ਘੱਟ ਤੇ ਤੋੜਨ ਵਾਲੇ ਬਹੁਤੇ ਮਿਲ ਜਾਂਦੇ। ਆਖਣ ਲੱਗੇ, ਤੈਨੂੰ ਤੇ ਅੱਖਾਂ ਤੋਂ ਦਿਸਦਾ ਹੀ ਨਹੀਂ, ਤੇ ਤੂੰ ਭਾਵੇਂ ਅੱਗੇ ਬਹਿ ਭਾਵੇਂ ਪਿੱਛੇ ਬਹਿ, ਤੈਨੂੰ ਕੀ ਫਰਕ ਪੈਣ ਲੱਗਾ, ਤੈਨੂੰ ਤੇ ਅੱਖਾਂ ਤੋਂ ਦਿਸਦਾ ਹੀ ਨਹੀਂ। ਭਗਤ ਸੂਰਦਾਸ ਜੀ ਸੁਣਦੇ ਰਹੇ ਤੇ ਬੜੀ ਹਲੀਮੀ ਦੇ ਨਾਲ, ਬੜੀ ਆਜ਼ਜ਼ੀ ਦੇ ਨਾਲ, ਬੜੀ ਨਿਮਰਤਾ ਦੇ ਨਾਲ ਹੱਥ ਜੋੜ ਕੇ ਆਖਣ ਲੱਗੇ ਵੀ ਭਾਈ ਸੱਜਣਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਮੈਨੂੰ ਅੱਖਾਂ ਤੋਂ ਨਹੀਂ ਦਿਸਦਾ, ਪਰ ਜਿਹਦੀ ਸੰਗਤ ਵਿੱਚ ਆ ਕੇ ਬੈਠਾ ਉਸ ਗੁਰੂ ਨੂੰ ਤੇ ਦਿਸਦਾ ਹੀ ਹੈ ਨਾ। ਆਖਣ ਲੱਗੇ, ਕੀ ਹੋਇਆ ਜੇ ਮੈਨੂੰ ਅੱਖਾਂ ਤੋਂ ਨਹੀਂ ਦਿਸਦਾ, ਪਰ ਜਿਹਦੀ ਸੰਗਤ ਵਿੱਚ ਆ ਕੇ ਬੈਠਾ ਉਸ ਗੁਰੂ ਨੂੰ ਤੇ ਦਿਸਦਾ ਹੀ ਹੈ ਨਾ ਵੀ ਮੇਰੀ ਸੰਗਤ ਵਿੱਚ ਸੂਰਦਾਸ ਬੈਠਾ ਹੈ। ਇਸ ਕਰਕੇ ਸੰਗਤ ਦੀ ਬਹੁਤ ਵੱਡੀ ਮਹਾਨਤਾ ਹੈ। ਗੁਰੂ ਕੀ ਸਿੱਖ ਸੰਗਤ, ਜਦੋਂ ਅਸੀਂ ਫਤਿਹ ਦਾ ਸਿਮਰਨ ਕਰਦੇ ਹਾਂ ਨਾ, ਫਤਿਹ ਦਾ ਸਿਮਰਨ, ਤੇ ਦੋ ਵਾਰੀ ਮੁਖ ਵਿੱਚੋਂ ਵਾਹਿਗੁਰੂ ਦਾ ਸਿਮਰਨ ਹੁੰਦਾ ਹੈ। ਇੱਕ ਵਿਦਵਾਨ ਨੇ ਬੜੇ ਪਿਆਰੇ ਸ਼ਬਦ ਲਿਖੇ ਹੈ। ਉਹ ਕਹਿੰਦਾ, ਜਦੋਂ ਇੱਕ ਸਿੱਖ ਦੂਜੇ ਸਿੱਖ ਨੂੰ ਮਿਲਦਾ ਨਾ, ਤੇ ਆਪਸ ਵਿੱਚ ਇੱਕ ਸਿੱਖ ਤੇ ਦੂਜੇ ਸਿੱਖ ਦੋਵੇਂ ਜਾਣੇ ਫਤਿਹ ਦੀ ਸਾਂਝ ਕਰਦੇ। ਉਹਨੇ ਸ਼ਬਦ ਬੜੇ ਪਿਆਰੇ ਲਿਖੇ ਤੇ ਆਖਣ ਲੱਗਾ ਵੀ ਜਦੋਂ ਅਸੀਂ ਫਤਿਹ ਦਾ ਸਿਮਰਨ ਕਰਦੇ ਆ ਨਾ, ਤੇ ਸਾਡੇ ਸੱਤ ਕਰੋੜ ਰੋਮਾਂ ਦੇ ਵਿੱਚੋਂ ਵਾਹਿਗੁਰੂ ਦਾ ਸਿਮਰਨ ਹੋਣ ਲੱਗ ਪੈਂਦਾ। ਸਾਡੇ ਮਨ ਵਿੱਚ ਸਵਾਲ ਆਏਗਾ ਵੀ ਹਰੇਕ ਬੰਦੇ ਦੇ ਸਰੀਰ ਤੇ ਤਕਰੀਬਨ ਸਾਢੇ ਤਿੰਨ ਕਰੋੜ ਰੋਮ ਸਵਾਸ ਕਰਦੇ ਆ, ਤੇ ਸੱਤ ਕਰੋੜ ਕਿਵੇਂ ਹੋ ਗਏ? ਵਿਦਵਾਨ ਨੇ ਬਹੁਤ ਪਿਆਰੇ ਸ਼ਬਦ ਲਿਖੇ, ਉਹ ਆਖਣ ਲੱਗਾ, ਜਬ ਦੋ ਮਿਲੇ, ਭਾਵ ਇੱਕ ਸਿੱਖ ਜਦੋਂ ਦੂਜੇ ਸਿੱਖ ਨੂੰ ਮਿਲਦਾ, ਇੱਕ ਸਿੱਖ ਤੇ ਦੂਜਾ ਸਿੱਖ ਦੋ ਹੋ ਗਏ। ਦੋ ਮਿਲੇ ਤਬ ਚਾਰ ਮਿਲੇ, ਦੋ ਨੇਤਰ ਆਪਣੇ ਤੇ ਦੋ ਅਗਲੇ ਦੇ। ਜਬ ਦੋ ਮਿਲੇ ਤਬ ਚਾਰ ਮਿਲੇ, ਜਬ ਚਾਰ ਮਿਲੇ ਫਿਰ ਵੀਹ ਮਿਲੇ। ਦਸ ਉਂਗਲਾਂ ਸਾਡੀਆਂ ਜੁੜ ਜਾਂਦੀਆਂ ਤੇ ਦਸ ਅਗਲੇ ਦੀਆਂ ਜੁੜ ਜਾਂਦੀਆਂ, ਦਸ ਤੇ ਦਸ ਵੀਹ ਹੋ ਗਏ। ਜਬ ਦੋ ਮਿਲੇ ਤਬ ਚਾਰ ਮਿਲੇ, ਜਬ ਚਾਰ ਮਿਲੇ ਫਿਰ ਵੀਹ ਮਿਲੇ, ਜਬ ਵੀਹ ਮਿਲੇ ਚੌਂਸਠ ਖਿਲੇ। ਚੌਂਸਠ ਦਾ ਭਾਵ ਚੌਂਹਠ, ਬੱਤੀ ਦੰਦ ਆਪਣੇ ਤੇ ਬੱਤੀ ਦੰਦ ਅਗਲੇ ਦੇ, ਬੱਤੀ ਤੇ ਬੱਤੀ ਚੌਂਹਠ ਹੋ ਗਏ। ਆਖਣ ਲੱਗਾ, ਜਬ ਦੋ ਮਿਲੇ ਤਬ ਚਾਰ ਮਿਲੇ, ਜਬ ਚਾਰ ਮਿਲੇ ਫਿਰ ਵੀਹ ਮਿਲੇ, ਜਬ ਵੀਹ ਮਿਲੇ ਚੌਂਸਠ ਖਿਲੇ, ਚੌਂਸਠ ਖਿਲੇ ਕਰ ਜੋੜ ਸਿੱਖ ਕੋ ਜਬ ਸਿੱਖ ਮਿਲੇ ਤਬ ਖਿਲ ਗਏ ਸੱਤ ਕਰੋੜ। ਤਿੰਨ ਸਾਢੇ ਤਿੰਨ ਕਰੋੜ ਰੋਮ ਸਾਡੇ ਤੇ ਸਾਢੇ ਤਿੰਨ ਕਰੋੜ ਅਗਲੇ ਦੇ, ਭਾਵ ਇੱਕ ਵਾਰੀ ਫਤਿਹ ਦਾ ਸਿਮਰਨ ਕੀਤਿਆਂ ਸੱਤ ਕਰੋੜ ਰੋਮ ਸਵਾਸਾਂ ਦੇ ਵਿੱਚੋਂ ਉਸ ਵਾਹਿਗੁਰੂ ਦਾ ਸਿਮਰਨ ਹੋ ਜਾਂਦਾ। ਆਓ ਸਾਹਿਬ ਜੀ ਨੂੰ ਸੀਸ ਝੁਕਾਓ ਤੇ ਮਹਿਸੂਸ ਕਰੋ ਜਿਵੇਂ ਸਾਹਮਣੇ ਤਖਤ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਚੌਂਕੜਾ ਲੱਗਾ ਹੋਇਆ। ਜਦੋਂ ਤੁਸੀਂ ਮਹਿਸੂਸ ਕਰੋਗੇ ਨਾ, ਫਿਰ ਸਾਡੇ ਮਨ ਵਿੱਚ ਜਿਹੜਾ ਆਲਸ ਪੈਂਦਾ ਨਾ, ਇਹ ਨਹੀਂ ਪਏਗਾ, ਕਿਉਂਕਿ ਖਿਮਾ ਕਰਨਾ ਸਾਡੀ ਸੁਰਤ, ਸਾਡੀ ਸੋਚ ਇਸ ਤਰ੍ਹਾਂ ਦੀ ਹੋ ਗਈ। ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦਸਾਂ ਪਾਤਸ਼ਾਹੀਆਂ ਦੀ ਜੋਤ ਕਹਿ ਤਾਂ ਦਿੰਦੇ ਹਾਂ, ਪਰ ਇਸ ਗੱਲ ਨੂੰ ਅਮਲੀ ਜੀਵਨ ਵਿੱਚ ਨਹੀਂ ਮੰਨਦੇ, ਕਿਉਂਕਿ ਮਨ ਵਿੱਚ ਝਾਤ ਮਾਰ ਕੇ ਵੇਖੋ ਵੀ ਜੇ ਦਸ ਪਾਤਸ਼ਾਹੀਆਂ ਦੇ ਚੌਂਕੜੇ ਸਰੀਰ ਕਰਕੇ ਲੱਗੇ ਹੋਣ, ਸਾਡੀ ਸੋਚ ਕੁਝ ਹੋਰ ਹੋਏਗੀ, ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਆਪਾਂ ਹਜ਼ੂਰੀ ਵਿੱਚ ਬੈਠੇ ਤੇ ਉਦੋਂ ਸਾਡੀ ਸੋਚ ਕੁਝ ਹੋਰ ਹੁੰਦੀ। ਆਓ ਮਹਿਸੂਸ ਕਰੋ ਵੀ ਸਾਹਮਣੇ ਕਲਗੀਧਰ ਪਾਤਸ਼ਾਹ ਜੀ ਦਾ ਚੌਂਕੜਾ ਸਜਿਆ ਤੇ ਦੋਵੇਂ ਹੱਥ ਜੋੜ ਕੇ ਸਾਹਿਬ ਜੀ ਨੂੰ ਸੀਸ ਝੁਕਾ ਕਰਕੇ ਬੁਲੰਦ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ।